ਸੰਗਤ ਵਿੱਚ ਜਾ ਕਰਕੇ ਵੀ ਸਾਡੀ ਹਰਕਤਾਂ ਉਹੀ ਨੇ ਜਿਹੜੀਆਂ ਘਰ ਵਿੱਚ ਆ, ਫਰਕ ਕੋਈ ਵੀ ਨਹੀਂ ਹੁੰਦਾ। ਕਈ ਵਾਰੀ ਸੰਗਤ ਵਿੱਚ, ਗੁਰੂ ਘਰ ਵਿੱਚ ਜਾਂ ਚਾਰ ਬੰਦਿਆਂ ਵਿੱਚ ਸਰੀਰ ਦੀ ਹਰਕਤ ਬਦਲ ਜਾਂਦੀ ਹੈ, ਪਰ ਮਨ ਦੀ ਹਰਕਤ ਨਹੀਂ ਬਦਲਦੀ। ਬੰਦਾ ਚਾਰ ਬੰਦਿਆਂ ਦੇ ਡਰ ਤੋਂ ਸੰਗਤ ਵਿੱਚ ਸਿਆਣਾ ਹੋ ਕੇ ਬਹਿ ਜਾਂਦਾ ਹੈ, ਔਖਾ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ, ਪਰ ਮਨ ਚੰਚਲ ਹੈ, ਮਨ ਵਿੱਚ ਹੋਰ ਹੀ ਫੁਰਨੇ ਚੱਲਦੇ ਆ। ਪਰ ਇਹ ਭੁੱਲ ਜਾਂਦਾ ਬੰਦਾ ਕਿ ਤੂੰ ਆਪਣੀ ਸਰੀਰ ਦੀ ਹਰਕਤਾਂ ਦੇ ਨਾਲ ਤੇ ਵਿਖਾ ਰਿਹਾ ਵੀ ਮੈਂ ਬਹੁਤ ਸਿਆਣਾ, ਮੈਂ ਬਹੁਤ ਰੱਬ ਦਾ ਭਗਤ ਹਾਂ, ਪਰ ਜੋ ਤੇਰੇ ਮਨ ਵਿੱਚ ਚੱਲ ਰਿਹਾ ਤੇਰੀਆਂ ਅੱਖਾਂ ਦੱਸਦੀਆਂ ਪਈਆਂ ਨੇ। ਕਈ ਵਾਰੀ ਬੰਦੇ ਦੀ ਜ਼ਬਾਨ, ਬੰਦੇ ਦਾ ਸਰੀਰ ਝੂਠ ਬੋਲ ਦਿੰਦਾ, ਪਰ ਬੰਦੇ ਦੀਆਂ ਅੱਖਾਂ ਨਹੀਂ ਝੂਠ ਬੋਲਦੀਆਂ। ਕਈ ਵਾਰੀ ਬੰਦਾ ਬਾਹਰੋਂ ਤੇ ਝੁਕਦਾ ਹੈ, ਲੰਮਾ ਵੀ ਪੈ ਜਾਂਦਾ, ਡੰਡੌਤ ਵੀ ਕਰਦਾ, ਪਰ ਜਿੰਨਾ ਕਿ ਸਤਿਕਾਰ ਦਿਲ ਦੇ ਵਿੱਚ ਹੁੰਦਾ ਨਾ, ਉਹ ਵੀ ਅੱਖਾਂ ਦੱਸ ਦਿੰਦੀਆਂ ਵੀ ਇੱਥੇ ਬਾਹਰੋਂ ਹੀ ਝੁਕੀ ਜਾਂਦਾ, ਅੱਖਾਂ ਚੋਂ ਸਤਿਕਾਰ ਨਹੀਂ ਨਜ਼ਰ ਆਉਂਦਾ। ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਹੇ। ਗੁਰਬਾਣੀ ਲਾਉਂਦੀ ਹੈ ਚੋਟ, ਗੁਰਬਾਣੀ ਕਰਦੀ ਹੈ ਅੰਦਰ ਦੀ ਸਫਾਈ, ਇਸ ਕਰਕੇ ਕਥਾ ਸੁਣਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਸਰੀਰ ਦੀ ਹਰਕਤਾਂ ਬਦਲਣ ਨਾਲੋਂ ਪਹਿਲਾਂ ਮਨ ਦੀਆਂ ਹਰਕਤਾਂ ਬਦਲੀਏ।